ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਾਂ ਜਾਣਾ ਇੱਕ ਰੇਹ ਜਿਹਾ ਪਾ ਕੇ ਆਉਣਾ ਕਣਕ 'ਚ। ਰੇਹ ਕਾਫੀ ਦਿਨ ਜਿਹੇ ਹੋ ਗਏ ਹਨਾ, ਤੇ ਰੇਹ ਰੂ ਪਾਉਂਦੇ ਆ। ਤੇ ਨਾਲੇ ਆਪਾਂ ਫਿਰ ਇੱਕ ਬਜਰੀ ਬੁਜਰੀ ਢੋਣੀ ਸੀਗੀ, ਜਿਵੇਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦੱਸਿਆ ਆਪਾਂ ਨੇ ਵੀ ਬਜਰੀ ਦਾ ਰੇਤਾ ਢੋਣਾ। ਤਾਂ ਕਰਕੇ ਫਿਰ ਆਪਾਂ ਨੇ ਪਰਨਾ ਪੁਰਨਾ ਹਾਲੇ ਬੰਨ੍ਹਿਆ ਨਹੀਂ ਸੀਗਾ ਵੀ ਆਪਾਂ ਨੇ ਰੇਹ ਰੂ ਪਾਉਣਾ। ਫਿਰ ਨਹਾ ਨੂਹ ਕੇ ਆਪਾਂ ਹੁੰਦੇ ਹਾਂ ਤਿਆਰ ਹਨਾ। ਚਲੋ ਫਿਰ ਚੱਲਦੇ ਹਾਂ ਆਪਾਂ, ਟਰੈਕਟਰ ਕਰਦੇ ਹਾਂ ਸਟਾਰਟ, ਇੰਨੇ ਨੂੰ ਚੋਬਰ ਦੀ ਮਾਰਦੇ ਹਾਂ ਸੈਲਫ ਤੇ ਲੱਦਦੇ ਹਾਂ ਆਪਾਂ ਰੇਹ। ਹਾਂਜੀ, ਤੇ ਆਪਾਂ ਚੋਬਰ ਕਰ ਲਿਆ ਸਟਾਰਟ ਤੇ ਖੂੰਜਾ ਆਪਾਂ ਨੇ ਉੱਪਰ ਰੋਡ ਤੇ ਪਾ ਲਿਆ ਸੀਗਾ, ਕਿਉਂਕਿ ਇਹਦੇ ਪਹੀਏ ਪੂਈਏ ਲੱਗਣ ਕਰਕੇ ਨਾ ਖੁੱਲ੍ਹ ਜਾਂਦਾ ਇਹ। ਚਲੋ ਇਹ ਲੱਦ ਲਏ ਆ ਤੇ ਫਿਰ ਚੱਲਦੇ ਹਾਂ ਆਪਾਂ ਮੋਟਰ ਤੇ। ਤੇ ਆਪਾਂ ਰੇਹ ਲੱਦ ਲਿਆ ਤੇ ਜਾ ਰਹੇ ਹਾਂ ਆਪਾਂ ਮੋਟਰ ਵੱਲ ਨੂੰ। ਤੇ ਰੇਹ ਲੱਦਿਆ ਆਪਾਂ ਨੂੰ ਵੀ ਗੁੰਡਾ ਹੀ ਥੱਲੇ ਹੀ ਆ ਜਾਣਾ, ਤਾਂ ਕਰਕੇ ਫਿਰ ਆਪਾਂ ਨਿੰਮਿਆਂ ਕੋਲ ਪਾਉਣਾ ਸੀਗਾ, ਕਿਉਂਕਿ ਇਹ ਦੂਸਰਾ ਰੇਹ ਆ। ਜਾ ਕੇ ਫਿਰ ਕਰਦੇ ਹਾਂ ਗੱਲ ਗੱਲ ਆਪਾਂ ਤੇ ਤੁਹਾਨੂੰ ਦੱਸਦੇ ਹਾਂ ਕੀ ਆ। ਹਾਂਜੀ, ਤੇ ਆਪਾਂ ਪੁੱਜ ਗਏ ਖੇਤ 'ਚ ਤੇ ਇੱਧਰ ਆਪਣੀ ਰਹੀ ਮੋਟਰ। ਤੇ ਯੂਰੀਆ ਪਾਉਣਾ ਆਪਾਂ ਨੇ ਇਹਦੇ 'ਚ ਪਾਉਣਾ ਤੇ ਇੱਕ ਇਹਦੇ 'ਚ ਪਾਉਣਾ। ਦੇਖਦੇ ਹਾਂ, ਸ਼ਾਇਦ ਫਰੇਮ ਵੀ ਆਪਣੀ ਬਣ ਗਈ, ਇੱਕ ਅੱਧੇ ਦਿਨ 'ਚ ਲੱਗ ਜੂਗੀ। ਬਾਕੀ ਹਲੇ ਹੁਣ ਆਪਾਂ ਥੋੜ੍ਹੀ ਜਿਹੀ ਕਾਹਲੀ ਨਹੀਂ ਕਰਦੇ ਹਨਾ, ਕਿਉਂਕਿ ਫਿਰ ਇੱਦਾਂ ਨਾ ਚੰਗਾ ਜਿਹਾ ਨਹੀਂ ਲੱਗਦਾ ਦਿਨਾਂ 'ਚ। ਤਾਂ ਕਰਕੇ ਫਿਰ ਆਪਾਂ ਨੇ ਹਲੇ ਉਹਨੂੰ ਫੋਨ ਹੀ ਨਹੀਂ ਕਰਿਆ। ਵੈਸੇ ਉਹਦੀ ਫੋਟੋ ਆ ਗਈ ਸੀਗੀ ਵੀ ਬਣ ਗਈ ਹਨਾ, ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਲਵਾ ਲਾਂਗੇ ਬਾਅਦ 'ਚ। ਤੇ ਆਪਣਾ ਯੂਰੀਆ ਹੈਗਾ ਦੂਸਰਾ, ਤੇ ਪਹਿਲਾਂ ਇੱਕ ਪਾ ਤਾ ਆਪਾਂ ਨੇ ਇਹਦੇ 'ਚ, ਤੇ ਹੁਣ ਇਹ ਘੱਟੋ ਘੱਟ ਕਣਕ ਹੋ ਗਈ ਚਾਲੀ ਕੁ ਦਿਨਾਂ ਦੀ ਹੋ ਗਈ। ਚਾਲੀ ਦਿਨ ਦੇ ਵਿੱਚ ਵਿੱਚ ਆਪਾਂ ਨੇ ਦੂਆ ਰੇਹ ਪਾਤਾ ਤੇ ਆਪਾਂ ਨੇ ਇੱਕ ਰੇਹ ਹੋਰ ਪਾ ਦੇਣਾ। ਉਹੀ ਸੱਠ ਦਿਨ ਦੇ ਵਿੱਚ ਵਿੱਚ ਆਪਾਂ ਨੇ ਤਿੰਨ ਰੇਹ ਪੂਰੇ ਕਰ ਦੇਣੇ, ਕਿਉਂਕਿ ਉਹੀ ਹੁਣ ਪੰਦਰਾਂ ਵੀਹ ਦਿਨ ਤੱਕ ਦੂਆ ਪਾਣੀ ਲਾਉਂਗੇ ਆਪਾਂ ਤੇ ਪਾਣੀ ਦੇ ਮੂਹਰੇ ਮਾਰ ਦਾਂਗੇ ਇੱਕ ਛਿੱਟਾ ਜਿਹਾ ਤੇ ਆਪਣੇ ਰੇਹ ਕੰਪਲੀਟ ਹੋ ਜਾਣਗੇ। ਆਪਾਂ ਨੇ ਤਿੰਨੇ ਰੇਹ ਪਾਉਣੇ ਆ ਤੇ ਬਹੁਤ ਇਹ ਰੇਹ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਨਾ। ਤੇ ਆਹ ਤੁਹਾਨੂੰ ਜਿਹੜੀ ਕੱਲ੍ਹ ਗੱਲ ਕਰਦਾ ਸੀਗਾ ਨਾ, ਆਹ ਖੇਤਾਂ 'ਚ ਹੁੰਦੀ ਸੀਗੀ ਮੂੰਗਫਲੀ ਅੱਗੇ, ਉਰੇ ਤੇ ਲੈ ਕੇ ਉਹ ਜਿੱਥੇ ਤੱਕ ਸਾਈਕਲ ਵਾਲਾ ਜਾਂਦਾ ਉੱਥੇ ਤੱਕ ਮੂੰਗਫਲੀ ਮੂੰਗਫਲੀ ਹੁੰਦੀ ਸੀ। ਟਿੱਬੇ ਟੁੱਬੇ ਹੁੰਦੇ ਤੇ ਪਹਿਲਾਂ ਘਰ ਦੇ ਜਿਵੇਂ ਦੱਸਦੇ ਹੁੰਦੇ ਆ ਵੀ ਟਿੱਬੇ ਟੁੱਬੇ ਸੀਗੇ ਪਹਿਲਾਂ, ਤੇ ਵਾਹੁੰਦੇ ਬੂੰਦੇ ਫਿਰ ਇੱਕਣਾ ਹੌਲੀ ਹੌਲੀ ਚੱਲਦੇ ਚੱਲਦੇ ਫਿਰ ਹੌਲੀ ਹੌਲੀ ਚੱਲੀ। ਤੇ ਇੱਧਰ ਆ ਜਿੰਨੇ ਵੀ ਖੇਤ ਦੇਖਦੇ ਆ ਕਹਿੰਦੇ ਸਾਰੇ ਟਿੱਬੇ ਹੀ ਸੀਗੇ ਪਹਿਲਾਂ। ਆਪਾਂ ਨੇ ਤਾਂ ਦੇਖੇ ਨਹੀਂ, ਜਦ ਆਪਾਂ ਨੇ ਦੇਖੇ ਸੋਝੀ ਸੰਭਲੀ ਆ ਜਦੇ ਤਾਂ ਖੇਤੀ ਉਹ ਹੁੰਦੀ ਆ ਹਨਾ। ਬਾਏ ਬੂਏ ਵੇ ਖੇਤ ਸੀਗੇ ਐਨ ਪੱਧਰੇ ਕਰੇ ਵੇ ਤੇ ਤੇ ਘਰ ਦੇ ਘੁਰਦਿਆਂ ਨੇ ਕਰ ਲਏ ਹੋਣੇ ਹਨਾ। ਚਲੋ ਗੱਲਾਂ ਘੱਟ ਮਾਰੀਏ ਆਪਾਂ, ਤੇ ਰੇਹ ਪਾ ਦਈਏ, ਕੰਮ ਜਿਹਾ ਕੰਪਲੀਟ ਕਰ ਦਈਏ ਤੇ ਉਹਦੇ ਬਾਅਦ ਦੇਖਦੇ ਹਾਂ ਬਜਰੀ ਬੁਜਰੀ ਵੀ ਢੋਣੀ ਆ ਯਾਰ ਉੱਧਰੋਂ ਹਨਾ, ਕਾਫੀ ਦਿਨ ਹੋ ਗਏ ਪਈ ਨੂੰ। ਚਲੋ ਨਿਬੇੜ ਦਈਏ ਰੇਹ ਦਾ ਫਿਰ ਆਪਾਂ।
ਲਓ ਜੀ, ਤੇ ਆਪਣੀ ਰਹਿ ਗਈ ਇੱਕ ਝੋਲੀ। ਤੇ ਜਿਹਨੂੰ ਕਹਿੰਦੇ ਹੁੰਦੇ ਆ ਮਾੜੀ ਕਿਸਮਤ, ਤਾਂ ਮਾੜੀ ਕਿਸਮਤ ਹੀ ਰਹਿੰਦੀ ਆ। ਇੰਨਾ ਵਧੀਆ ਦਿਨ ਤਾਂ ਨਾ ਅੱਜ, ਮਿੱਠੀ ਮਿੱਠੀ ਜਿਹੀ ਧੁੱਪ ਆ, ਮਾੜੀ ਜਿਹੀ ਵੀ ਹਵਾ ਨਹੀਂ ਚੱਲਦੀ ਤੀ, ਤੇ ਆਪਾਂ ਰੇਹ ਪਾਉਣ ਲੱਗੇ, ਹਵਾ ਚੱਲਣ ਲੱਗ ਗਈ। ਚੱਲ ਕੋਈ ਨਹੀਂ, ਕੀ ਕਰ ਸਕਦੇ ਆ ਨਾ। ਬਸ ਇੱਕ ਝੋਲੀ ਰਹਿ ਗਈ, ਬਾਕੀ ਤਾਂ ਨਿਬੜ ਗਿਆ ਆਪਣਾ। ਚਲੋ ਇਹ ਵੀ ਫਟਾਫਟ ਨਿਬੇੜਦੀ ਹੈ ਨਾ। ਹਾਂਜੀ, ਤੇ ਆਪਣਾ ਰੇਹ ਦਾ ਨਿਬੜ ਗਿਆ ਸੀ। ਮੈਂ ਕਿਹਾ ਚਲੋ ਮੋਟਰ 'ਤੇ ਹੱਥ ਪੈਰ 'ਚ ਧੋ ਆਉਂਦੇ ਹਾਂ, ਤੇ ਉਹਦੇ ਬਾਅਦ ਚੱਲਦੇ ਹਾਂ ਆਪਾਂ ਘਰ ਨੂੰ, ਤੇ ਰੇਤਾ ਰੂਤਾ ਢੋਂਦੇ ਹਾਂ, ਤੇ ਨਾਲੇ ਬਜਰੀ ਢੋਣੀ ਆ, ਉਹ ਵੀ ਹੁਣ ਨਿਬੇੜ ਲੈਂਦੇ, ਲਿਬੜੇ ਵੇ ਤਾਂ ਹੈਗੇ ਹੀ ਆ ਹਨਾ। ਚਲੋ ਫਟਾਫਟ ਹੱਥ ਪੈਰ ਜਿਹੇ ਧੋ ਕੇ ਤੇ ਚੱਲਦੇ ਹਾਂ, ਚਾਹ ਚੂਹ ਪੀ ਕੇ ਫਿਰ ਬਜਰੀ ਬੁਜਰੀ ਵੀ ਢੋ ਲਈਏ, ਨਾਲ ਲੱਗਦੀ ਹੋ ਜਾਊਗਾ ਕੰਪਲੀਟ ਜਿਹਾ ਕੰਮ। ਤੇ ਦੇਖਾਂਗੇ ਕਣਕ ਨੂੰ, ਜੇ ਤਾਂ ਬੱਦਲਵਾਈ ਤਾਂ ਹੋਈ ਵੀ ਆ, ਜੇ ਮੀਂਹ ਨਾ ਪਿਆ ਤਾਂ ਫਿਰ ਪੰਦਰਾਂ ਵੀਹ ਦਿਨ ਤੱਕ ਆਪਾਂ ਨਾਲੇ ਰੇਹ ਪਾ ਦਾਂਗੇ ਇੱਕ, ਜਿਹੜਾ ਆਪਾਂ ਨੇ ਤੀਆ ਰੇਹ ਪਾਉਣਾ, ਤੇ ਨਾਲੇ ਉਹਦੇ ਬਾਅਦ ਆਪਾਂ ਜਿਹੜਾ ਪਾਣੀ ਲਾਉਣਾ ਫਿਰ ਪਾਣੀ ਲਾ ਦਾਂਗੇ ਰੇਹ ਲਾਏ ਤੇ ਬਾਅਦ ਹਨਾ। ਚਲੋ ਠੀਕ ਹੈ ਜੀ। ਲੇਬਰ ਨੇ ਲੇਬਰ ਨੇ ਐਨ ਕੰਮ ਤਸੱਲੀ ਵਾਲਾ ਕਰਿਆ ਵਾ, ਜਮਾਂ ਹੀ ਪਾਣੀ ਢਕਿਆ ਪਿਆ ਟੀਨ ਨਾਲ। ਤੇ ਇੱਕ ਟੀਨ ਉੱਧਰ ਲਾਈ ਹੋਈ ਆ, ਬਚ ਗਈਆਂ ਸੀਗੀਆਂ, ਤਾਇਰਾਂ ਨੇ ਤਾਰੀਆਂ ਵੀ ਸੀਗੀਆਂ, ਤੇ ਉਹ ਮੋਟਰ ਪਰ ਚੱਕ ਲਿਆਏ ਤੇ ਐਨ ਬੰਦ, ਨਾ ਕੋਈ ਪੰਛੀ ਦੀ ਬਿੱਟ ਬੁੱਟ, ਨਾ ਕੁਛ ਵੀ, ਕੁਛ ਵੀ ਨਹੀਂ ਕਰਨਾ ਹੁਣ, ਜਮਾਂ ਹੀ ਬੰਦ ਕਰਿਆ ਵਾ ਕੰਮ ਐਨ। ਤਸੱਲੀ ਵਾਲਾ ਕੰਮ ਕਹਿੰਦੇ ਹੁੰਦੇ ਇਹਨਾਂ ਨੂੰ। ਚਲੋ ਚੱਲੀਏ ਘਰ ਨੂੰ। ਤੇ ਉੱਧਰ ਖੜਾ ਆਪਣਾ ਚੋਬਰ, ਝੂਲਦੇ ਆ ਨਿਸ਼ਾਨ ਸਾਹਿਬ। ਹਾਂਜੀ, ਤੇ ਆਪਾਂ ਚਾਹ ਚੂਹ ਪੀ ਕੇ ਆ ਗਏ ਸੀਗੇ ਇੱਧਰ ਨੂੰ, ਤੇ ਬਜਰੀ ਬੁਜਰੀ ਲੱਦਦੇ ਹਾਂ। ਇੰਨੀ ਕੁ ਤਾਂ ਆਪਾਂ ਨੇ ਬੈਕ ਕਰਕੇ ਲਾਤੀ, ਤੇ ਦੇਖਦੇ ਹਾਂ ਕਾਫੀ ਆ ਬਜਰੀ, ਮੈਨੂੰ ਲੱਗਦਾ ਤਿੰਨ ਚਾਰ ਗੇੜੇ ਲੱਗ ਜਾਣਗੇ। ਚਲੋ ਕੋਈ ਨਹੀਂ, ਦੇਖਦੇ ਹਾਂ ਨਾ। ਤੇ ਇੱਕ ਇਹਦਾ ਡਾਲਾ ਵੀ ਉੱਦਣ ਟੁੱਟ ਗਿਆ ਤਾਂ, ਭਾਗੂ ਹੋਰਾਂ ਦੀ ਕਾਰਸਤਾਨੀ ਨਾਲ ਡਾਲਾ ਟੁੱਟ ਗਿਆ ਤਾਂ ਤਾਂ ਕਰਕੇ ਹੁਣ ਥੋੜ੍ਹੀ ਜਿਹੀ ਦਿੱਕਤ ਆਊਗੀ। ਚਲੋ ਕੋਈ ਨਹੀਂ, ਭਰਦੇ ਹਾਂ ਆਪਾਂ। ਹਾਂਜੀ, ਤੇ ਲਓ ਆਪਾਂ ਨੇ ਇੱਕ ਸਟੈਂਜਾ ਭਰ ਲਿਆ ਤੇ ਟਰੈਕਟਰ ਦੇ ਟਾਇਰ ਮੁੱਢਲੇ। ਹਵਾ 'ਚ ਹਵਾ 'ਚ ਗੱਲਾਂ ਕਰਦੇ ਆ ਹਵਾ 'ਚ। ਚਲੋ ਦੇਖਦੇ ਹਾਂ, ਸਿੱਧਾ ਤਾਂ ਮੇਰੇ ਹਿਸਾਬ ਨਾਲ ਟਰੈਕਟਰ ਨੇ ਲੰਘਣਾ ਨਹੀਂ, ਬੈਕ ਕਰਕੇ ਚੜਾਉਂਗੇ ਫਿਰ ਆਪਾਂ ਹਨਾ, ਕਿਉਂਕਿ ਟਾਇਰ ਤਾਂ ਮੁੱਢਲੇ ਲਾ ਹੀ ਨਹੀਂ ਰਹੇ। ਹਾਂਜੀ, ਤੇ ਆਪਣਾ ਗੇੜਾ ਹੋ ਗਿਆ ਦੂਸਰਾ, ਤੇ ਆਪਾਂ ਨੇ ਲੈ ਲਿਆ ਪੁੱਠਾ ਪੰਗਾ। ਆਪਾਂ ਨੇ ਅੱਜ ਗਲਤੀ ਕਰਤੀ, ਭਾਗੂ ਹੋਰਾਂ ਨੂੰ ਬੁਲਾ ਲੈਣਾ ਤਾਂ, ਕਿਉਂਕਿ ਦੇਖਣ ਨੂੰ ਥੋੜ੍ਹੀ ਜਿਹੀ ਲੱਗਦੀ ਸੀ ਪਰ ਹੈ ਬਹੁਤ ਆ।
ਸਾਹ ਚੜ੍ਹਾ ਤਾ। ਅਤੇ ਡਾਲਾ ਭਾਗੂ ਨੇ ਜਿਹੜਾ ਤੋੜਿਆ ਵਾ, ਭਾਗੂ ਔਰ ਪੀਤੇ ਨੂੰ ਬੁਲਾ ਲੈਣਾ ਤਾਂ ਆਪਾਂ ਨੇ ਅੱਜ, ਹੈ ਨਾ। ਚਲੋ ਕੋਈ ਨਹੀਂ, ਭੁੱਲ ਗਏ ਆਪਾਂ। ਆਪਾਂ ਨੂੰ ਇੱਦਾਂ ਸੀਗਾ ਵੀ ਇੱਕ ਦੋ ਸਕੰਜਿਆਂ ਨਾਲੇ ਸਰ ਜੂਗਾ, ਪਰ ਇਹ ਤਾਂ ਦੂਏ ਸਕੰਜੇ ਨਹੀਂ ਬੱਸ ਕਰਾਤੀ ਆਪਣੀ। ਚਲੋ ਕੋਈ ਨਹੀਂ, ਚੱਕਣੀ ਤਾਂ ਹੁਣ ਪੈਣੀ ਹੋਆ। ਇੱਕ ਸਕੰਜਾ ਮੇਰੇ ਹਿਸਾਬ ਨਾਲ ਹੋਰ ਹੋਊਗਾ। ਚਲੋ ਦੇਖਦੇ ਹਾਂ, ਭਰ ਲੈਂਦੇ ਹਾਂ ਹੁਣ ਆਪਾਂ ਇਹਨੂੰ ਡਾਲਾ ਜਿਹਾ ਲਾ ਕੇ, ਹੈ ਨਾ। ਠੀਕ ਹੈ ਜੀ। ਹਾਂਜੀ, ਅਤੇ ਆਪਣਾ ਬਜਰੀ ਦਾ ਨਿਬੜ ਗਿਆ ਅਤੇ ਆਪਾਂ ਨੇ ਇੱਥੇ ਹੀ ਲਾ ਤੇ ਹਲੇ ਟੀਨਾਂ ਹੇਠਾਂ ਹੀ, ਅਤੇ ਬਾਅਦ 'ਚੋਂ ਇੱਕ ਅੱਧੇ ਦਿਨ ਤੱਕ ਜਿੱਦਣ ਵੀ ਸੈੱਟ ਜਿਹਾ ਲੱਗਿਆ ਤਾਂ ਆਪਾਂ ਨੇ ਉੱਥੇ ਲਾ ਦੇਣੀ ਨਾ, ਕਿਉਂਕਿ ਪਹਿਲਾਂ ਵੀ ਥੋੜ੍ਹੀ ਜਿਹੀ ਬਜਰੀ ਉੱਥੇ ਪਈ ਤੀ, ਤਾਂ ਕਰਕੇ ਆਪਾਂ ਜਿਹੜੀ ਆਹ ਰਹਿ ਗਈ ਸਾਰੀ ਇਹ ਵੀ ਉੱਥੇ ਲਾ ਦਾਂਗੇ। ਅਤੇ ਆਪਾਂ ਲੈਫਟ ਚੱਕ ਕੇ ਦੋ ਲੜ ਝਟਕੇ ਜਿਹੇ ਮਾਰ ਕੇ ਆਪਾਂ ਨੇ ਖਾਲੀ ਕਰ ਦੇਣਾ ਸਕੰਜਾ, ਅਤੇ ਉਹਦੇ ਬਾਅਦ ਆਪਾਂ ਬਾਹਰ ਜੀ ਸੈੱਟ ਕਰਦੇ ਹਾਂ ਇਹਦੀ। ਬਾਹਰ ਜੀ ਖੜੀ ਵੀ ਤੀ, ਜਮੇ ਟੁੱਟ ਗਈ ਤੀ, ਤਾਰਾਂ ਤੂਰਾਂ ਜਿਹੀਆਂ ਪਾ ਕੇ ਅਤੇ ਦੇਖਦੇ ਹਾਂ ਅਰਥ ਉਰਥ ਲਾ ਕੇ ਜਾਂ ਕਰੰਟ ਵਾਲੀ ਤਾਰ ਹਿੱਲੀ ਵੀ ਹੋਊਗੀ, ਦੇਖਦੇ ਹਾਂ ਸੈੱਟ ਜੀ ਕਰਦੇ ਹਾਂ ਨਾ ਉਹ ਵੀ। ਅਤੇ ਪਹਿਲਾਂ ਇਹਨੂੰ ਖਾਲੀ ਕਰ ਦਿੰਦੇ ਹਾਂ ਆਪਾਂ। ਅਤੇ ਹਾਂਜੀ, ਕਰਦੇ ਹਾਂ ਹੁਣ ਆਪਾਂ ਬਾਹਰ ਦਾ ਕੰਮ ਜਿਹਾ। ਅਤੇ ਇੱਕ ਇਹਦੇ ਹੋਰਨ ਵੀ ਖੜ੍ਹ ਗਏ, ਕਈ ਵਾਰ ਚੱਲਦੇ ਹਾਂ ਅਤੇ ਕਈ ਵਾਰ ਚੱਲਦੇ ਚੱਲਦੇ ਆਪਣੇ ਆਪ ਖੜ੍ਹ ਜਾਂਦੇ ਹਾਂ। ਅਤੇ ਆਹ ਨਿਓਨ ਲਾਈਟ ਤਾਂ ਚੱਲਦੀ ਓ ਚੱਲਦੀ ਆ, ਅਤੇ ਵੱਜਦੇ ਵੱਜਦੇ ਖੜ੍ਹ ਜਾਂਦੇ ਆ ਕਈ ਵਾਰ। ਚਲੋ ਅਰਥ ਜਿਹਾ ਤਾਂ ਨਿਕਲਿਆ ਹੋਈ, ਅਰਥ ਲਾ ਕੇ ਦੇਖਦੇ ਹਾਂ ਵੀ ਚੱਲਦੀ ਆ ਕਿ ਨਹੀਂ ਚੱਲਦੀ, ਹੈ ਨਾ। ਅਤੇ ਕਿਆ ਪਤਾ ਚੱਲ ਪੂਗੀ ਤਾਂ ਫਿਰ ਅਰਥ ਹੀ ਹੂੰ ਅਰਥ ਹੀ ਨਿਕਲਿਆ ਵਾ ਤਾਂ ਫਿਰ ਇਹਦਾ ਇਹਦਾ ਦੂਏ ਰੰਗ ਦਾ ਵੀ ਕਰਨਾ ਸੈੱਟ ਜਿਹਾ, ਅਤੇ ਆਹੀ ਨਟ ਚਲਾ ਦਿੰਦੇ ਆਪਾਂ ਹੈ ਨਾ। ਅਤੇ ਆਹੀ ਨਟ 'ਚ ਅਰਥ ਲਾ ਕੇ ਇੱਥੇ ਲਾ ਦਿੰਦੇ ਹਾਂ ਵਾਸ਼ਲ 'ਚ, ਅਤੇ ਇੱਥੇ ਸਾਈਡਾਂ ਪਰ ਆਪਾਂ ਰੱਸੀ ਰੁੱਸੀ ਬੰਨ੍ਹ ਦਿੰਦੇ ਹਾਂ ਜਾਂ ਤਾਰ ਬੰਨ੍ਹ ਦਿੰਦੇ ਹਾਂ। ਚਲੋ ਕਰਦੇ ਹਾਂ ਇਹਦਾ ਵੀ ਜੁਗਾੜ ਮਾੜਾ ਜਿਹਾ, ਅਤੇ ਦੇਖਦੇ ਹਾਂ ਜੇ ਦੂਈ ਤਾਰ ਵੀ ਪੈ ਗਈ। ਆਹ ਆਪਾਂ ਨੇ ਪੀਲੀ ਤਾਰ ਛੱਡੀ ਹੋਈ ਆ, ਪੀਲੀ ਲਾਈਟ ਦੀ ਤਾਰ, ਦੇਖਦੇ ਹਾਂ ਜੇ ਇਹ ਵੀ ਸੈੱਟ ਜੀ ਆ ਗਈ ਤਾਂ ਇਹ ਵੀ ਆਪਾਂ ਲਾ ਕਰ ਦਿੰਦੇ ਹਾਂ ਅੱਜ, ਹੈ ਨਾ। ਚਲੋ ਕਰ ਦਈਏ। ਅਤੇ ਆਪਾਂ ਕਰਤਾ ਇਸ ਵਾਰ ਹੁਣ ਪੱਕਾ ਹੀ ਜੁਗਾੜ, ਐਨ ਥਿੰਬਲੇ ਲਾਤੀ ਅਰਥ ਨੂੰ, ਨਾ ਹੁਣ ਅਰਥ ਟੁੱਟੂਗਾ ਅਤੇ ਨਾ ਵਾਸਤਾ। ਅਤੇ ਆਪਾਂ ਨੇ ਉਹੀ ਨਟ 'ਚ ਕੱਸ ਦੇਣੀ ਥਿੰਬਲ। ਬਣ ਗਈ ਨਾ ਗੱਲਬਾਤ ਐਨ। ਚਲੋ ਕਰ ਦਿੰਦੇ ਹਾਂ ਫਿੱਟ ਨਾ ਆਪਾਂ ਉਰੇ, ਅਤੇ ਹੇਠਾਂ ਬਾਸ਼ ਰੱਖ ਕੇ ਅਤੇ ਉੱਪਰ ਆਪਾਂ ਨਟ ਕੱਸ ਦਿੰਦੇ ਹਾਂ। ਅਤੇ ਨਟ 'ਚ ਪੈਂਦੀ ਆ ਥਿੰਬਲ, ਆਪਾਂ ਨੇ ਦੇਖ ਲਈ ਤੀ, ਚੈੱਕ ਕਰ ਲਈ ਤੀ ਪਹਿਲਾਂ ਆਪਾਂ ਨੇ। ਚਲੋ ਕਰ ਦਈਏ ਫਿੱਟ ਨਾ, ਅਤੇ ਐਂ ਤਾਂ ਪੈ ਜਾਣੀ। ਚਲੋ ਨਿਬੇੜ ਦਈਏ ਕੰਮ।
ਹਾਂਜੀ, ਅਤੇ ਬਾਹਰ ਦਾ ਕੰਮ ਹੋ ਗਿਆ ਆਪਣਾ ਡਨ, ਅਤੇ ਹੁਣ ਉੱਪਰ ਨੂੰ ਤਾਂ ਹਿੱਲਦੀ ਆ ਅਤੇ ਉੱਦਾਂ ਇੱਧਰ ਉੱਧਰ ਨੂੰ ਨਹੀਂ ਹਿੱਲਦੀ। ਅਤੇ ਆਪਣੀ ਪੀਲੀ ਜਿਹੀ ਰਹਿ ਗਈ ਕਿਉਂਕਿ ਸੁੱਚ ਬਹੁਤ ਡਿੱਕੇ 'ਚ ਲੱਗੀ ਹੋਈ ਸੀ, ਤਾਂ ਕਰਕੇ ਜੇ ਲੋੜ ਪਈ ਆਪਾਂ ਉਰੀ 'ਤੇ ਐਂ ਜੋੜ ਦਾਂਗੇ ਅਤੇ ਇਹਨੂੰ ਚਿੱਟੀ ਨੂੰ ਕੱਢ ਦਾਂਗੇ, ਪੀਲੀ ਨੂੰ ਜੋੜ ਦਾਂਗੇ, ਹੈ ਨਾ। ਚਲੋ, ਅਤੇ ਇਹ ਤਾਂ ਆਪਣਾ ਨਿਬੜ ਗਿਆ। ਆਪਾਂ ਦੇਖੀ ਸੀਗੀ ਸੁੱਚ ਆਏ ਬਾਹਰ ਦੀ, ਕਿਉਂਕਿ ਡਿੱਕੇ 'ਚ ਬਹੁਤ ਆ। ਆਹ ਟਾਕਾ ਖੋਲ੍ਹਣਾ ਪੈਣਾ, ਉਹ ਤੋਂ ਬਾਅਦ ਕਿਤੇ ਜਾ ਕੇ ਹੋਣਾ। ਚਲੋ ਕੋਈ ਨਹੀਂ, ਫੇਰ ਕਰਾਂਗੇ ਕਦੇ, ਹੈ ਨਾ। ਚਲੋ ਆਪਣਾ ਇਹ ਤਾਂ ਨਿਬੜ ਗਿਆ ਅਤੇ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and. ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਜਿਹਾ ਕੱਲ੍ਹ ਨੂੰ, ਅਤੇ ਕੱਲ੍ਹ ਨੂੰ ਆਪਣੇ ਪਿੰਡ ਨਗਰ ਕੀਰਤਨ ਵੀ ਆਉਣਾ ਅਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਨਾ। ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਠੀਕ ਹੈ ਜੀ।